ਭਾਈ ਹੈਲੋ ਕੈਮਰਾਮੈਨ ਸਾਹਿਬ ਕੈਮਰਾਮੈਨ ਸਾਹਿਬ ਥੋੜਾ ਪਿੱਛੇ ਆ ਜਾਓ ਉਨੀ ਅੰਦਾਜ ਖੂਨ ਖੂਨ ਹੈਗਾ ਚੈੱਕ ਕਿੱਥੇ ਜਾ ਰਹੇ ਨੇ ਕਿੰਨੇ ਕੋਲ ਚੱਲੇ ਨੇ ਔਰ ਫੋਰੈਂਸਿਕ ਟੀਮਾਂ ਜਿਹੜੀਆਂ ਮੌਕੇ ਤੇ ਬੁਲਾਈਆਂ ਗਈਆਂ ਨੇ ਕਿ 16 ਤਰੀਕ ਨੂੰ ਸੰਦੇ ਜਿਹੜਾ ਰਾਪੁਰ ਨਦੀਪ ਜਿਹੜਾ ਡਾਕਟਰ ਰਾਜਰ ਸੰਧੂ ਹੈ ਉਹਦੇ ਘਰ ਇੱਕ ਗ੍ਰਨੇਡ ਲੋਬਿੰਗ ਹੋਈ ਸੀਗੀ ਉਸ ਪਾਮਲੇ ਦੇ ਵਿੱਚ ਸਾਡੇ ਵੱਲੋਂ ਜਦੋਂ ਮੌਕੇ ਤੇ ਪੁੱਜ ਕੇ ਜਿਹੜੀ ਆਪਾਂ ਉਹਦੀ ਤਫ਼ਤੀਸ਼ ਕੀਤੀ ਉਹਦੇ ਵਿੱਚ ਸਾਡੀ ਤਫ਼ਤੀਸ਼ ਦੇ ਵਿੱਚ ਫਿਰ ਅਸੀਂ ਵੱਖਰੇ ਵੱਖਰੇ ਪਹਿਲੂਆਂ ਤੇ ਉਹਨੂੰ ਐਕਸਪਲੋਰ ਕੀਤਾ ਫਿਰ ਅਸੀਂ ਨੰਬਰ ਆਫ ਪਾਰਟੀਆਂ ਬਣਾਈ ਸਾਨੂੰ ਇੱਕ ਇਨਟੀਮੇਸ਼ਨ ਮਿਲੀ ਇਹਦੇ ਵਿੱਚ ਵੀ ਇੱਕ ਜਿਹੜਾ ਹਾਰਦਿਕ ਕੰਬੋਜ ਆ ਜਿਹੜਾ ਕਿ ਜਮਨानगर ਦਾ ਰਹਿਣ ਵਾਲਾ ਹੈ ਵੀ ਇਹਦੇ ਬਾਰੇ ਸ਼ੱਕ ਹੋਇਆ ਵੀ ਇਹ ਬੰਦਾ ਜਿਹੜਾ ਵਿੱਚ ਹੈ ਤੇ ਅਸੀਂ ਇਹਨੂੰ ਕੱਲ ਅਸੀਂ ਇਹਨੂੰ ਕ੍ਰੀਬ ਸ਼ਾਮ ਨੂੰ ਉੱਥੋਂ ਜਿਹੜਾ ਆਪਣੀਆਂ ਪਾਰਟੀਆਂ ਪੇਟੀਆਂ ਸੀਗਾ ਉਹਨੂੰ ਉੱਥੇ ਅਰੈਸਟ ਕੀਤਾ ਕਾਂਸੇ ਅਰੈਸਟ ਇਸ ਤੇ ਨੂੰ ਬੇਤਾ ਬੇਤਾ ਪਿੰਡ ਹੈ ਤਾਂ ਜਿਹੜਾ ਬੇਤਾ ਬਿਲਾਸਪੁਰ ਦੇ ਵਿੱਚ ਜੀ ਤੇ ਜਮਨानगर ਤੋਂ ਕ੍ਰੀਬ ਥੋੜਾ ਦੂਰ ਹੈ ਸੋ ਉੱਥੇ ਹੀ ਕਰਕੇ ਇਹਨੂੰ ਫਿਰ ਉਹਦੀ ਪੁੱਛਗਿੱਛ ਕੀਤੀ ਤੇ ਉੱਥੇ ਜਿਹੜਾ ਇਨ ਐਕਸੈਪਟ ਕਰ ਲਿਆ ਜਿਹੜਾ ਗ੍ਰੇਡ ਲੋਕਿੰਗ ਦਾ ਇਹ ਇਹਦੇ ਵਿੱਚ ਇਹਦੇ ਜਿਹੜੇ ਸਾਰੀਆਂ ਇਹਦੀਆਂ ਲਾਈਨ ਆਫ ਦੀ ਸੀਗੀਆਂ ਜ ਜਿਹੜੀਆਂ ਜੁੜੀਆਂ ਫੋਰਨ ਸੀਗਾ ਜਿਹੜਾ ਪਾਕਿਸਤਾਨ ਦਾ ਜਿਹੜਾ ਇੱਕ ਸ਼ਬਾਜ਼ ਪੱਟੀ ਹੈ ਉਹ ਵੀ ਯੂਟਿਊਬਰ ਹੈ ਸੋ ਇਸ ਤਰ੍ਹਾਂ ਕਰਕੇ ਅੱਜ ਅਸੀਂ ਇਹਨੂੰ ਉੱਥੋਂ ਰੈਸਟ ਕਰਕੇ ਲਿਆਂਦਾ ਜੀ ਸਵੇਰੇ ਇਹਦੀ ਅਸੀਂ ਕੁਝ ਕਿਸਤੇ ਜਿਹੜਾ ਇੱਥੇ ਜਿਹੜਾ ਆਪਾਂ ਵੈਪਨ ਬਰਾਮਦ ਕਰਾਉਣਾ ਕਹਿੰਦੇ ਉੱਥੇ ਰੱਖਿਆ ਹੋਇਆ ਆਪਣਾ ਉਹਨਾਂ ਕੋਲ ਵੈਪਨ ਵੀ ਸੀਗਾ ਉਦੋਂ ਨੇੜ ਦੇ ਨਾਲ ਜੀ ਉਹ ਫਿਰ ਇੱਥੇ ਜਦੋਂ ਆ ਕੇ ਵੇਖਿਆ ਤਾਂ ਇਹਨਾਂ ਪੁਲਿਸ ਪਾਰਟੀ ਨੂੰ ਜਿਹੜਾ ਇਸ਼ਾਰਾ ਕੀਤਾ ਇੱਥੇ ਇਹਦੇ ਚੁੱਕਦੇ ਸਾਰੀ ਤੇ ਉਹ ਫਾਇਰ ਕਰਤਾ ਤੇ ਜੋਬੀ ਫਾਇਰ ਜਿਹੜਾ ਇਹਦੇ ਵਿੱਚ ਡਿਟੇਲੀਏਸ਼ਨ ਹੋਈ ਉਹਦੇ ਦੇ ਲੱਗ ਤੇ ਵੱਜਾ ਲੈਗ ਸ਼ਾਟ ਹੋਇਆ ਇਹਦੇ ਰਾਈਟ ਲੈਗ ਤੇ ਸੋ ਇੰਜਰਡ ਹੈ ਹਸਪੀਟਲ ਜਿਹੜਾ ਸੱਚ ਜਦੋਂ ਜਹਾਂ ਪਰ ਲੈ ਕੇ ਆਏ ਤੇ ਤਾਂ ਪੁਲਿਸ ਪਾਰਟੀ ਨਹੀਂ ਸੀ ਉਸਕੇ ਸਾਥ ਕਿੰਨੇ ਲੋਕ تھے ਉਸਕੇ ਸਾਥ ਪੁਲਿਸ ਪਾਰਟੀ ਆਪਣੇ ਸੀਗੇ ਮਲਾਜ਼ਮ ਕਿੰਨੇ ਮਲਾਜ਼ਮ ਆਪਣੇ ਨਾਲ 10 ਤੋਂ 15 ਮਲਾਜ਼ਮ ਸੀ ਕਿੰਨੇ 10 12 ਮਲਾਜ਼ਮਾਂ ਕੋ ਉਸਨੇ ਚਕਮਾ ਦੇਖ ਕੇ ਪਿਸਤੌਲ ਉਠਾ ਲਈ ਸਰ ਫੜੇ ਹੱਥੇ ਨੂੰ ਪਤਾ ਹੀ ਨਹੀਂ ਨਾ ਕਿੱਥੇ ਸੀ ਉਸਨੇ ਦੱਸਿਆ ਜਹਾਂ ਪਰ ਆਪਨੇ ਦੱਸਿਆ ਕਿ ਵਹਾਂ ਪਰ पिस्टल पड़ा है जी जी तो मुलाजम को उठाना चाहिए ताकि वो क्रिमिनल उठाएगा नहीं वो क्रिमिनल ਦਾ ਉਹ ਹੱਥ ਪੈ ਗਿਆ ਨਾ ਉੱਤੇ ਜੋ ਇਸ ਕਰਕੇ ਜਿਹੜਾ ਉਹਨੂੰ ਹਸਪੀਟਲ ਦਰਜ ਕਰਾਇਆ ਸਾਡੇ ਵੱਲੋਂ ਜੀ ਕਿੰਨੀ ਫਾਈਲਿੰਗ ਹੋਈ ਸਰ ਉਹਦੇ ਉਹਦੇ ਲੈਗ ਸ਼ਾਟ ਤੇ ਲੱਗੀ ਇੱਕ ਇੱਕ ਫਾਇਰ ਉਧਰ ਹੋਇਆ ਇੱਕ ਇਧਰ ਹੋਇਆ ਸਰ ਐਸੇ ਕੈਸੇ ਹੁੰਦਾ ਹੈ ਕਿ ਹਰ ਬਾਰ ਜੋ ਇਨਕਾਊਂਟਰ ਹੁੰਦਾ ਹੈ ਉਸਕੇ ਲੈਗ ਸ਼ਾਟ ਪਰ ਹੀ ਜੋ ਚੋਟ ਲੱਗ ਨਹੀਂ ਨਹੀਂ ਵੇਖੋ ਤੇ ਇਹ ਸਾਹਮਣੇ ਆ ਤੁਹਾਡੇ ਸਾਹਦੇ ਲੈਗ ਸ਼ੋ ਉਹ ਬੰਦਾ ਹੁਣ ਐਡਮਿਟ ਗਵਰੀ ਕੀ ਕੀ ਗਵਰੀ ਇਹਦਾ 32 बोर ਜਿਹੜਾ ਪਿਸਟਲ ਹੋਇਆ ਉਹਦੀ ਹਾਂ ਇਹ ਉਹਦੀ ਜਿਹੜਾ ਅੱਜ ਤੱਕ ਉਹਨੂੰ ਹੁਣ ਸਰੰਸੇਿਕ ਸਪਕਟ ਆਏ ਹੀ ਉਹਨਾਂ ਨੇ ਕੱਢ ਕੋ ਦਾ ਮੈਗਜ਼ੀਨ ਜਿਹੜਾ ਚੈੱਕ ਕਰਨਾ ਸਰ ਇਹਨਾਂ ਦਾ ਪਾਕਿਸਤਾਨ ਨਾਲ ਕੀ ਲੈਣ ਦੇਣ ਹੈ ਪਾਕਿਸਤਾਨ ਦਾ ਜਿਹੜਾ ਜਿਹੜਾ ਉਧਰ ਦਾ ਸ਼ਹਾਜ ਸ਼ਹਾਜ ਪੱਟੀ ਸੀਗਾ ਸ਼ਾਹਜਾਦ ਪੱਟੀ ਉਹ ਯੂਟਿਊਬਰ ਹੈ ਤੇ ਉਹ ਹੁਣ ਇਹੀ ਆਪਣੇ ਜਿਹੜੇ ਟੈਰਰਿਸਟ ਗਰੁੱਪ ਨਾਲ ਲਾਕੇ ਤੇ ਇਧਰ ਯੂਥ ਨੂੰ ਜਿਹੜਾ ਵਰਗਲਾ ਕੇ ਤੇ ਕੰਮ ਕਰ ਰਿਹਾ ਐਸਐਸਓ ਸਾਹਿਬ ਤੁਸੀਂ ਲਗਾਤਾਰ ਬਾਰ-ਬਾਰ ਕਹਿ ਰਹੇ ਯੂਟਿਊਬਰ ਹੈ ਸ਼ਾਹਜਾਦ ਪੱਟੀ ਪਰ ਬਾਬਾ ਸਦੀਕੀ ਕਾਂਡ ਦੇ ਵਿੱਚ ਇਹੀ ਇਸੇ ਸ਼ਖਸ ਨੇ ਦੇਖੋ ਯੂਥ ਵਾਲਿਆ ਕੀਤਾ ਸੀਗਾ ਵੀ ਉਹ ਹਮਲਾ ਸੀ ਕਰਵਾਇਆ ਦੇਖੋ ਯੂਟਿਊਬਰ ਵੀ ਹੈ ਨਾਲੇ ਯੂਟਿਊਬਰ ਟਰਨ ਟੈਰਰਿਸਟ ਜਿਹੜਾ ਹੁਣ ਇਹਦਾ ਸਾਰੇ ਗੈਂਗਸਟਰ ਟੈਰਰਿਸਟ ਨਾਲ ਇਹਦਾ ਇੱਕੋ ਹੀ ਇੱਕੋ ਹੀ ਲਿੰਕ ਹੁਣ ਇਹੀ ਕੰਮ ਕਰਾਉਂਦੇ ਆ ਇੱਕ ਗ੍ਰੇਨੇਡ ਵੀ ਬ੍ਰੰਦਿਆ ਕੋਈ ਗ੍ਰੇਨੇਡ ਕਰਾ ਵੀ ਗ੍ਰੇਨੇਡ ਦੇ ਤੱਕੇ ਨਾਲ ਕੋਈ ਬ੍ਰੰਦ ਨਹੀਂ ਉਹੀ ਉਸੀਗਾ ਉਦੋਂ ਸੁੱਟ ਕੇ ਜਿਹੜੇ ਇਹਦੇ ਚ ਵੇਖੋ ਜਿਹੜੇ ਦੋ ਜਣੇ ਆਏ ਸੀਗੇ ਦੂਜੇ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਇੰਡੀਕੇਸ਼ਨ ਹੋ ਰਹੀ ਉਹਦੇ ਬਾਰੇ ਅਸੀਂ ਇਹਨੂੰ ਪੁੱਛਗਿਛ ਕਰ ਰਹੇ ਆਂ ਉਹ ਵੀ ਇਹੀ ਜਲਦੀ ਜਿਹੜਾ ਉਹਨੂੰ ਜਿਹੜਾ ਆਪਾਂ ਗ੍ਰਿਫਤਾਰ ਕਰ ਲਾਂਗੇ ਜਿਹੜਾ ਹੁਣ ਇਹ ਇੱਕ ਦੀ ਗੈਂਗ ਨਾਲ ਰਿਲੇਟਡ ਸੀਗਾ ਲਾਰੈਂਸ ਨਾਮ ਵੀ ਰਿਲੇਟਡ ਕਹਿੰਦੇ ਕੋਈ ਸ਼ਾਜਾਦ ਦਾ ਲਾਰੈਂਸ ਦੇਖੋ ਜਿਹੜਾ ਇਹ ਸ਼ਾਜਾਦ ਹੋਣ ਤੇ ਇਹ ਸ਼ਾਜਾਦਪੱਟੀ ਸੀ ਕਿ ਇੱਕ ਇਹਦਾ ਜੀਸ਼ਨ ਜਿਹੜਾ ਅਖਤਰ ਸੀਗਾ ਇੱਥੇ ਸ਼ਾਹ ਅਖਤਰ ਜਿਹੜਾ ਸ਼ੰਕਰਪੱਟ ਦਾ ਇਹਨਾਂ ਦੇ ਨਾਲ ਸੀਗਾ ਇਹ ਗ੍ਰਨੇਡਲ ਕਿੰਨੇ ਬੰਦੇ ਕਿੰਨੇ ਬੰਦੇ ਸੀ ਇਹ ਦੋ ਬੰਦੇ ਸੀਗੇ ਜਿਹੜਾ ਹੋਰ ਮੁੰਡਾ ਵਾ ਜਿਹੜਾ ਮੋਟਰਸਾਈਕਲ ਵੀ ਸੀਗਾ ਉਹ ਬੰਦੇ ਦਾ ਅਜੇ ਤੱਕ ਕੋਈ ਇਹਨੂੰ ਵੀ ਨਹੀਂ ਪਤਾ ਐਕਚੁਅਲੀ ਕੀ ਨਾ ਉਹਦਾ ਸਰ ਗ੍ਰਨੇਡ ਕਿਉਂ ਨਹੀਂ ਫਟਿਆ ਉਸ ਦਿਨ ਗ੍ਰਨੇਡ ਕਿਉਂ ਨਹੀਂ ਫਟਿਆ ਦੱਸਿਆ ਉਹਨੇ ਪੈਨ ਟੁੱਟ ਗਈ ਕੀ ਚੱਕਰ ਪਿਆ ਸੁਣ ਵੇਖੋ ਉਹ ਇੱਕ ਤੇ ਪੁੱਛ ਕੇ ਚੱਲਦੀ ਏ ਤੋ ਜਿਹੜੇ ਇਹਨੂੰ ਪੈਸੇ ਲਿਓਰ ਤੇ ਕਰਦੇ ਹੀ ਆ ਪੈਸੇ ਦੇ ਗਏ ਇਹਨੂੰ ਵੀ ਇਹਨਾਂ ਨੇ ਕਰੀਬ 25000 ਰੁਪਏ ਦਿੱਤਾ ਸੀਗਾ ਇਹਦੇ ਕਾਊਂਟਾਂ ਵਗੈਰਾ ਚ ਪਾਇਆ ਉਹ ਅਸੀਂ ਸਾਰਾ ਟ੍ਰੇਸ ਕਰ ਲਿਆ ਸੀ ਅੱਛਾ ਇੱਕ ਚੀਜ਼ ਕਲੀਅਰ ਕਰ ਦੋ ਰੋਜ਼ ਜੋ ਸ਼ਾ ਨਕਤਰ ਇਹਨਾਂ ਦੇ ਆਪਸ ਵਿੱਚ ਕੋਈ ਲਿੰਕ ਹੈਗੇ ਨੇ ਦੇਖੋ ਯੂਟਿਊਬਰ ਹੋਣ ਦੇ ਨਾਤੇ ਇੱਕ ਦੂਜੇ ਨਾਲ ਇੱਕ ਗੇਮ ਖੇਡਦੇ ਆ ਗੇਮ ਖੇਡਦੇ ਇੱਕ ਦੂਜੇ ਨਾਲ ਇਸ ਸਿੰਗਲ ਨਾਲ ਵੀ ਚੈੱਕ ਕੀਤਾ ਜਾਊਗਾ ਹਾਂ ਉਹ ਵੀ ਸਾਰਾ ਹੁਣ ਵੇਖੋ ਸਾਡੇ ਕੋਲ ਇਨਵੈਸਟੀਗੇਸ਼ਨ ਹੈ ਅਸੀਂ ਇਹਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਦੋਸ਼ੀ ਦਾ ਨਾਮ ਕੀ ਹੈ ਜਿਹੜਾ ਤੁਸੀਂ ਲੈ ਗਏ ਦੋਸ਼ੀ ਦਾ ਨਾਮ ਇਹਦਾ ਹਰਦਿਕ ਕੰਬੋਜ ਇਹਦੇ ਬੈਕਗ੍ਰਾਉਂਡ ਕੀ ਹੈ ਇਹਦੀ ਫੈਮਿਲੀ ਵਿੱਚ ਕੌਣ ਕੌਣ ਹੈ ਫੈਮਿਲੀ ਬੈਕਗ੍ਰਾਉਂਡ ਇਹਦੇ ਪੇਰੈਂਟਸ ਹੈਵ ਪੇਰੈਂਟਸ ਇਹਦੇ ਉੱਥੇ ਬਾਕੀ ਖੇਤੀਬਾੜੀ ਦਾ ਕੰਮ ਕਰਦੇ ਹੋ। ਕੋਈ ਬਿਲਕੁਲ ਨਹੀਂ ਪੁਰਾਣੇ ਮਾਮਲੇ ਕੋਈ ਦਰਜ ਨਹੀਂ। ਪੁਰਾਣੇ ਮਾਮਲੇ ਕੋਈ ਦਰਜ ਨਹੀਂ। ਕਿਸੇ ਮੁਲਾਜ਼ਮ ਕੋਈ ਚੋਟ ਆਈ ਹੈ? ਨਹੀਂ ਮੁਲਾਜ਼ਮ ਨੂੰ। ਉਮਰ ਕਿੰਨੀ ਨਬਾਲੀ ਕੇ ਤੋਂ ਦੇਖਿਆ ਜਾ ਰਿਹਾ ਨਹੀਂ ਨਹੀਂ ਇਹਦੀ 21 ਸਾਲ ਦੀ ਉਮਰ ਹੈ। ਛੋਟੀ ਉਮਰ ਦਾ। ਹਾਂ ਠੀਕ। ਥੈਂਕ ਯੂ।